ਕਦੇ ਕਦੇ ਤੁਹਾਡੇ ਦਿਮਾਗ 'ਚ ਵੀ ਆਉਂਦਾ ਹੋਊਗਾ ਨਾ, ਜਿਹੜਾ ਰੇਲ ਗੱਡੀ ਦਾ ਇੰਜਣ ਹੁੰਦਾ ਇਹਨੂੰ ਮੋੜਦੇ ਕਿਵੇਂ ਨੇ। ਮੰਨ ਲਓ ਵੀ ਰੇਲ ਗੱਡੀ ਆਪਣੀ ਜਾਂਦੀ ਆ ਬਠਿੰਡੇ, ਬਠਿੰਡਿਓਂ ਗੱਡੀ ਨੂੰ ਵਾਪਸ ਮੋੜਨਾ ਵੀ ਉਹਨੂੰ ਇੰਜਣ ਨੂੰ ਕਿਵੇਂ ਮੋੜਦੇ ਹੋਣਗੇ। ਮੰਨ ਲਓ ਵੀ ਜਿੱਥੇ ਵੀ ਰੇਲ ਗੱਡੀ ਖੜ੍ਹਦੀ ਹੈ, ਜਿੱਥੇ ਜਾਂ ਲਾਈਨ ਪੂਰੀ ਹੁੰਦੀ ਹੈ, ਜਿੱਥੋਂ ਇੰਜਣ ਨੂੰ ਮੋੜਨਾ ਹੁੰਦਾ, ਇਸ ਤਰ੍ਹਾਂ ਦਾ ਉੱਥੇ ਪ੍ਰੋਜੈਕਟ ਲੱਗਿਆ ਹੁੰਦਾ। ਆਹ ਦੇਖੋ, ਹੁਣ ਜਿਹੜਾ ਰੇਲ ਗੱਡੀ ਦਾ ਇੰਜਣ ਹੈ ਉਹਦੇ ਉੱਪਰ ਚੜ੍ਹ ਗਿਆ। ਇਹ ਗੋਲ ਚੱਕਰ ਵਾਂਗੂ ਇਹ ਘੁੰਮਦੀ ਆ। ਦੋ ਜਾਣੇ, ਚਾਰ ਜਾਣੇ ਨਾ ਦੋਨਾਂ ਪਾਸਿਆਂ ਤੋਂ ਫੜ ਕੇ ਹੈਂਡਲ ਨੂੰ ਘੁਮਾ ਦਿੰਦੇ ਨੇ ਤੇ ਜਿਹੜਾ ਰੇਲ ਗੱਡੀ ਦਾ ਇੰਜਣ ਆ ਉਹਦਾ ਮੂੰਹ ਦੂਜੇ ਪਾਸੇ ਹੋ ਜਾਂਦਾ। ਉਸੇ ਮਨ ਟਰੈਕ ਦੇ ਉੱਪਰ ਰੇਲ ਗੱਡੀ ਦਾ ਇੰਜਣ ਦੂਸਰੇ ਪਾਸੇ ਨੂੰ ਮੂੰਹ ਕਰ ਲੈਂਦਾ। ਆ ਦੇਖਿਓ, ਹੁਣ ਇਹ ਰੇਲ ਗੱਡੀ ਦੇ ਇੰਜਣ ਨੂੰ ਮੂੰਹ ਨੂੰ ਮੋੜਨ ਲੱਗੇ ਨੇ। ਆ ਦੇਖੋ, ਘੁਮਾਤਾ। ਦੇਖੋ, ਵੀਡੀਓ ਪੂਰੀ ਵੇਖਿਓ ਤੇ ਅੱਗੇ ਸ਼ੇਅਰ ਵੀ ਕਰ ਦਿਓ। ਆ ਦੇਖੋ, ਘੁਮਾ ਕੇ ਮੂੰਹ ਦੂਸਰੇ ਤਰਫ ਕਰਤਾ। ਦੇਖੋ, ਇਸ ਤਰ੍ਹਾਂ ਮੋੜਿਆ ਜਾਂਦਾ ਰੇਲ ਗੱਡੀ ਦੇ ਇੰਜਣ ਦਾ ਮੂੰਹ। ਦੇਖੋ, ਆ ਦੇਖੋ, ਡਰਾਈਵਰ ਵਿੱਚ ਬੈਠਾ ਤੇ ਹੁਣ ਉਸੇ ਲਾਈਨ ਦੇ ਉੱਪਰ ਇਹਨੇ ਚੜ੍ਹ ਜਾਣਾ ਮੁੜ ਕੇ ਦੁਬਾਰਾ। ਤੁਹਾਡੇ ਦਿਮਾਗ 'ਚ ਇਹ ਗੱਲ ਸ਼ਾਇਦ ਕਦੇ ਨਾ ਆਈ ਹੋਵੇ ਵੀ ਰੇਲ ਗੱਡੀ ਦਾ ਇੰਜਣ ਹੈ ਜਿਹੜਾ ਉਹਨੂੰ ਰੁੱਖ ਕਿਵੇਂ ਬਦਲਿਆ ਜਾਂਦਾ। ਆ ਦੇਖੋ, ਮੂੰਹ ਦੂਸਰੀ ਤਰਫ ਕਰਕੇ ਰੇਲ ਗੱਡੀ ਦੇ ਇੰਜਣ ਨੂੰ ਚਲਾਉਣਾ ਸ਼ੁਰੂ ਕਰਤਾ। ਇਸ ਤਰ੍ਹਾਂ ਬਦਲਿਆ ਜਾਂਦਾ ਹੈ ਰੇਲ ਗੱਡੀ ਦੇ ਇੰਜਣ ਦਾ ਮੂੰਹ। ਵੀਡੀਓ ਨੂੰ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਫੋਲੋ ਕਰ ਲਿਓ। ਦੇਖੋ, ਆ ਇਹ ਰੇਲ ਗੱਡੀ ਨਾ ਕਾਲਕਾ ਤੋਂ ਚੱਲਦੀ ਹੈ ਹਿਮਾਚਲ ਨੂੰ, ਉਹ ਗੱਡੀ ਦਾ ਇੰਜਣ ਹੈ ਇਹ।